ਪਿਆਰੇ ਪੰਜਾਬੀਓ, ਅੱਜ ਤੁਸੀਂ ਆਪਣਾ ਕੀਮਤੀ ਕਮੈਂਟ ਲਿਖ ਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਪੰਜਾਬ ਦੀ ਅਦਾਲਤ ਦਾ ਇਹ ਇਤਿਹਾਸਕ ਫੈਸਲਾ ਕਿਵੇਂ ਲੱਗਿਆ। ਅੱਜ ਪੰਜਾਬ ਦੇ ਲੁਧਿਆਣਾ ਦੀ ਐਡੀਸ਼ਨਲ ਅਦਾਲਤ ਨੇ ਇੱਕ ਇਤਿਹਾਸਕ ਫੈਸਲਾ ਕੀਤਾ ਔਰ ਇੱਕ ਰੇਪ ਦੇ, ਬਲਾਤਕਾਰ ਦੇ ਦਰਿੰਦੇ ਨੂੰ ਫਾਂਸੀ ਦੀ ਸਜ਼ਾ ਦਿੱਤੀ ਹੈ ਅਦਾਲਤ ਨੇ। ਪੂਰੀ ਜਾਣਕਾਰੀ ਤੁਹਾਨੂੰ ਦਿੰਨੇ ਆ, ਅਖੀਰ ਤੱਕ ਸੁਣਿਓ ਮਾਮਲਾ ਕੀ ਸੀ। ਇੱਕ ਸੋਨੂ ਨਾਂ ਦਾ ਦਰਿੰਦਾ ਸੀਗਾ, ਜਿਹੜਾ ਲੁਧਿਆਣੇ ਦੇ ਡੱਬ ਇਲਾਕੇ 'ਚ ਰਹਿੰਦਾ ਸੀ, ਜਿਹੜਾ ਯੂਪੀ ਦੇ ਫਤਿਹਪੁਰ ਤੋਂ ਪੰਜਾਬ ਆਇਆ ਹੋਇਆ ਸੀਗਾ ਔਰ ਉਹਨੇ ਇੱਕ ਦਿਨ ਇੱਕ ਚਾਰ ਸਾਲਾਂ ਦੀ ਨਿੱਕੀ ਜਿਹੀ ਮਾਸੂਮ ਫੁੱਲ ਭਰ ਬੱਚੀ ਸੀ, ਜਿਹਨੂੰ ਉਹ ਉਹਦੇ ਘਰੋਂ ਚੱਕ ਕੇ ਲੈ ਆਇਆ ਤੇ ਘਰੋਂ ਆਪਣੇ ਜਿੱਥੇ ਉਹ ਰਹਿੰਦਾ ਸੀ ਉੱਥੇ ਲਿਆ ਕੇ ਤੇ ਉਸ ਫੁੱਲ ਭਰ ਮਾਸੂਮ ਬੱਚੀ ਦੇ ਨਾਲ ਉਹਨੇ ਰੇਪ ਕਰਨਾ ਸ਼ੁਰੂ ਕੀਤਾ ਤੇ ਉਹ ਬੱਚੀ ਨੇ ਚੀਕਾਂ ਮਾਰਨੀਆਂ ਸ਼ੁਰੂ ਕੀਤੀਆਂ। ਤਾਂ ਉਸ ਦਰਿੰਦੇ ਨੇ ਕੀ ਕੀਤਾ? ਪਹਿਲਾਂ ਉਸ ਬੱਚੀ ਦੇ ਮੂੰਹ ਤੇ ਕੱਪੜਾ ਤੁੰਨ ਕੇ ਉਹਦੇ ਨਾਲ ਬਾਰ-ਬਾਰ ਰੇਪ ਕੀਤਾ ਤੇ ਫਿਰ ਉਹਨੂੰ ਮਾਰ ਦਿੱਤਾ ਗਲਾ ਦਬਾ ਕੇ, ਤੇ ਫਿਰ ਉਹਨੂੰ ਮਰੀ ਪਈ ਦੇ ਨਾਲ ਫਿਰ ਰੇਪ ਕੀਤੇ ਤੇ ਫਿਰ ਉਹਨੇ ਉਸ ਨੂੰ ਇੱਕ ਬੈਗ 'ਚ ਭਰ ਕੇ ਤੇ ਬੈੱਡ ਦੇ ਅੰਦਰ ਸੁੱਟ ਦਿੱਤਾ। ਉਸ ਤੋਂ ਬਾਅਦ ਜਦੋਂ ਉਹ ਬੱਚੀ ਦੇ ਘਰ ਵਾਲੇ ਬੱਚੀ ਲੱਭਣ ਲੱਗੇ, ਬੱਚੀ ਲੱਭੇ ਨਾ, ਤੇ ਫਿਰ ਆਖਰ ਜਿਹੜੀ ਪੈੜ ਹੈ ਉਹ ਉਸ ਦਰਿੰਦੇ ਸੋਨੂ ਦੇ ਘਰ ਤੱਕ ਜਦ ਪਹੁੰਚੀ, ਜਦੋਂ ਪੁਲਿਸ ਨੇ ਫਿਰ ਕਾਰਵਾਈ ਕੀਤੀ ਤਾਂ ਫਿਰ ਉਹਦੇ ਘਰ ਚੋਂ ਬੱਚੀ ਦੀ ਬਾਡੀ ਵੀ ਬਰਾਮਦ ਹੋਈ ਤੇ ਉਹ ਵੀ ਸਾਰਾ ਕੁਝ ਪੁਲਿਸ ਦੇ ਕੋਲ ਫਿਰ ਉਹਨੂੰ ਮੰਨਣਾ ਪਿਆ। ਤੇ ਅੱਜ ਇਸ ਕੇਸ ਦੇ ਵਿੱਚ ਜ਼ਿਲ੍ਹਾ ਲੁਧਿਆਣਾ ਦੀ ਐਡੀਸ਼ਨਲ ਕੋਰਟ ਨੇ, ਅਦਾਲਤ ਨੇ ਉਹਨੂੰ ਕਤਲ ਤੇ ਬਲਾਤਕਾਰ ਦੇ ਕੇਸ ਦੇ ਵਿੱਚ ਫਾਂਸੀ ਦੀ ਇਤਿਹਾਸਕ ਸਜ਼ਾ ਸੁਣਾਈ ਹੈ। ਹੁਣ ਇਹਦੇ ਬਾਰੇ ਮੈਂ ਫੇਰ ਕਹੂੰਗਾ, ਤੁਸੀਂ ਆਪਣਾ ਕਮੈਂਟ ਲਿਖਿਓ ਕਿ ਇਹੋ ਜਿਹੇ ਦਰਿੰਦਿਆਂ ਨੂੰ ਇਸ ਪੱਧਰ ਦੀਆਂ ਸਜ਼ਾਵਾਂ ਹੋਣੀਆਂ ਚਾਹੀਦੀਆਂ ਜਾਂ ਨਹੀਂ ਹੋਣੀਆਂ ਚਾਹੀਦੀਆਂ। ਪੂਰੇ ਪੰਜਾਬ ਔਰ ਦੇਸ਼ ਦੇ ਵਿੱਚ ਰੋਜ਼ਾਨਾ ਸੈਂਕੜੇ ਮਾਮਲੇ ਆਉਂਦੇ ਆ, ਤੁਸੀਂ ਸੁਣਦੇ ਹੋ, ਜਿੱਥੇ ਤਿੰਨ ਤਿੰਨ ਮਹੀਨਿਆਂ ਦੀ ਬੱਚੀ ਤੋਂ ਲੈ ਕੇ ਤੇ ਪਚਾਸੀ ਸਾਲ ਦੀ ਬੇਬੇ ਤੱਕ ਦੇ ਬਲਾਤਕਾਰ ਦੀਆਂ ਖਬਰਾਂ ਆਪਾਂ ਪੜ੍ਹਦੇ ਸੁਣਦੇ ਰਹਿੰਦੇ ਆ। ਹਰ ਘਰ 'ਚ ਆਪਣੇ ਧੀਆਂ ਵੀ ਨੇ, ਭੈਣਾਂ ਵੀ ਨੇ ਤੇ ਮਾਵਾਂ ਵੀ ਨੇ। ਤੇ ਜਿਹੜੇ ਇੱਜ਼ਤਦਾਰ ਮਾਪੇ ਨੇ, ਉਹ ਜਦੋਂ ਕੁੜੀ ਕਿਤੇ ਪੜ੍ਹਨ ਗਈ ਜਾਂ ਕਿਤੇ ਕੰਮ ਤੇ ਗਈ, ਭੋਰਾ ਲੇਟ ਹੋ ਜੇ ਤਾਂ ਦਿਲ ਧੜਕਣ ਲੱਗ ਜਾਂਦਾ ਹੈ, ਡਰ ਜਾਂਦੇ ਨੇ ਵੀ ਪਤਾ ਨਹੀਂ ਕੀ ਹੋ ਗਿਆ। ਭਾਰਤ ਦੇ ਵਿੱਚ ਅੰਕੜੇ ਦੱਸਦੇ ਨੇ ਕਿ ਹਰ ਅੱਧੇ ਮਿੰਟ ਦੇ ਵਿੱਚ, ਹਰ ਅੱਧੇ ਮਿੰਟ ਬਾਅਦ ਇੱਕ ਔਰਤ, ਇੱਕ ਕੁੜੀ ਦੇ ਨਾਲ ਜ਼ਬਰਦਸਤੀ ਜਾਂ ਧੱਕੇਸ਼ਾਹੀ ਦਾ ਕੇਸ ਦਰਜ ਹੁੰਦਾ ਹੀ ਹੁੰਦਾ। ਇੰਨੇ ਵੱਡੇ ਪੱਧਰ ਤੇ ਔਰਤਾਂ ਦੇ ਖਿਲਾਫ ਭਾਰਤ ਦੇ ਵਿੱਚ ਇਹ ਅਪਰਾਧ ਹੋ ਰਹੇ ਨੇ। ਹੁਣ ਪਿਛਲੇ ਦਿਨੀਂ ਇੱਕ ਜਿਹੜੀ ਇਲਾਹਾਬਾਦ ਹਾਈ ਕੋਰਟ ਦੇ ਜੱਜ ਸਾਹਿਬ ਨੇ ਇੱਕ ਬੜਾ ਅਜੀਬ ਫੈਸਲਾ ਸੁਣਾਇਆ, ਜਿਹੜਾ ਫੈਸਲੇ ਦਾ ਪੂਰੇ ਭਾਰਤ ਦੇ ਵਿੱਚ ਲੋਕਾਂ ਦੇ ਵਿੱਚ ਰੋਸ ਫੈਲਿਆ। ਉਹ ਫੈਸਲਾ ਕੀ ਸੀ? ਇਲਾਹਾਬਾਦ ਹਾਈ ਕੋਰਟ ਦੇ ਜਿਹੜੇ ਜਸਟਿਸ ਨੇ ਰਾਮ ਨਰੈਣ ਮਿਸ਼ਰਾ, ਉਹਨਾਂ ਨੇ ਇਹ ਫੈਸਲਾ ਸੁਣਾਇਆ। ਉਹ ਕਹਿੰਦੇ ਵੀ ਜੇਕਰ ਕੋਈ ਵਿਅਕਤੀ ਕਿਸੇ ਔਰਤ, ਕਿਸੇ ਲੜਕੀ ਦੇ ਨਾਲ ਉਹਦੀਆਂ ਛਾਤੀਆਂ ਦੀ ਛੇੜਛਾੜ ਕਰ ਦੇਵੇ ਜਾਂ ਉਹਨੂੰ ਖਿੱਚ ਕੇ ਤੇ ਬਲਾਤਕਾਰ ਦੀ ਕੋਸ਼ਿਸ਼ ਕਰਦਾ, ਜਾਂ ਉਹਦਾ ਨਾਲਾ ਟੁੱਟ ਜਾਂਦਾ ਹੈ, ਜਾਂ ਕੁੜੀ ਦਾ ਪਜਾਮਾ ਖੁੱਲ ਜਾਂਦਾ ਹੈ, ਜਾਂ ਸਲਵਾਰ ਦਾ ਨਾਲਾ ਟੁੱਟ ਜਾਂਦਾ ਹੈ, ਤਾਂ ਇਹ ਕੋਈ ਅਪਰਾਧ ਨਹੀਂ ਹੋਊਗਾ। ਹੁਣ ਇਹ ਜਦੋਂ ਖਬਰ ਪੂਰੇ ਮੀਡੀਆ 'ਚ, ਅਖਬਾਰਾਂ, ਚੈਨਲਾਂ ਦੇ ਉੱਪਰ ਆਈ, ਤਾਂ ਪੂਰੇ ਭਾਰਤ 'ਚੋਂ ਲੋਕਾਂ ਨੇ ਇਸ ਗੱਲ ਦਾ ਰੋਸ ਮਨਾਇਆ, ਦੁੱਖ ਮਨਾਇਆ, ਗੁੱਸਾ ਮਨਾਇਆ ਤੇ ਫਿਰ ਸੁਪਰੀਮ ਕੋਰਟ ਤੱਕ ਨੇ ਇਸ ਫੈਸਲੇ ਦਾ ਨੋਟਿਸ ਲੈ ਲਿਆ। ਉਹ ਮਾਮਲਾ ਕੀ ਸੀ? ਮਾਮਲਾ ਸੀ ਕਿ ਇੱਕ ਹੇਠਲੀ ਅਦਾਲਤ ਨੇ ਇੱਕ ਵਿਅਕਤੀ ਜਿਹਨੇ ਇੱਕ ਨਾਬਾਲਗ ਬੱਚੀ ਦੇ ਨਾਲ ਦੋ ਮੁੰਡਿਆਂ ਨੇ ਉਹਨੂੰ ਖਿੱਚ ਕੇ ਤੇ ਪੁਲ ਦੇ ਥੱਲੇ ਲਿਜਾ ਕੇ ਉਹਦੇ ਨਾਲ ਰੇਪ ਕਰਨ ਦੀ ਕੋਸ਼ਿਸ਼ ਕੀਤੀ ਸੀ ਦੋ ਹਜ਼ਾਰ ਇੱਕੀ 'ਚ, ਤੇ ਉਹ ਮਾਮਲਾ ਚੱਲ ਰਿਹਾ ਸੀ ਪੋਸਕੋ ਐਕਟ ਦੇ ਅਧੀਨ। ਤਾਂ ਹੇਠਲੀ ਅਦਾਲਤ ਨੇ ਜਦੋਂ ਇਸ ਮਾਮਲੇ 'ਚ ਉਹਨਾਂ ਨੂੰ ਦੋਸ਼ੀ ਠਹਿਰਾਤਾ ਸੀ ਉਹਨਾਂ ਦੋ ਮੁੰਡਿਆਂ ਨੂੰ, ਤਾਂ ਜਦੋਂ ਉਹ ਫਿਰ ਇਲਾਹਾਬਾਦ ਹਾਈ ਕੋਰਟ ਚਲੇ ਗਏ ਮੁੰਡੇ, ਤਾਂ ਹਾਈ ਕੋਰਟ ਨੇ ਇਹ ਕਹਿ ਦਿੱਤਾ ਵੀ ਵੇਖੋ, ਇਹ ਤਾਂ ਉਹ ਕੋਸ਼ਿਸ਼ ਕਰ ਰਹੇ ਸੀ ਇੰਜ ਕਰਨ ਦੀ, ਪਰ ਉਹਨਾਂ ਨੇ ਕੀਤਾ ਤਾਂ ਨਹੀਂ। ਜੱਜ ਸਾਹਿਬ ਨੇ ਇਹ ਦਲੀਲ ਦਿੱਤੀ ਕਿ ਵੇਖੋ, ਕੋਸ਼ਿਸ਼ ਕਰਨਾ ਤੇ ਕਰ ਦੇਣਾ ਇਹਦੇ 'ਚ ਫਰਕ ਹੁੰਦਾ ਹੈ, ਇਸ ਕਰਕੇ ਇਹਨਾਂ ਨੂੰ ਇਸ ਮਾਮਲੇ ਦੇ ਵਿੱਚ ਇਸ ਤਰ੍ਹਾਂ ਨਹੀਂ ਦੋਸ਼ੀ ਠਹਿਰਾਇਆ ਜਾ ਸਕਦਾ ਜਿਵੇਂ ਹੇਠਲੀ ਅਦਾਲਤ ਨੇ ਠਹਿਰਾਇਆ। ਪਰ ਹੁਣ ਤੁਸੀਂ ਦੱਸ ਦਿਓ ਕਿ ਜਿਵੇਂ ਆ ਜਿਹੜਾ ਮੁੰਡਾ ਸੋਨੂ, ਜਿਹਨੂੰ ਅੱਜ ਫਾਂਸੀ ਦੀ ਸਜ਼ਾ ਹੋਈ ਆ, ਜੇ ਉਹ ਛੋਟੀ ਬੱਚੀ ਨੂੰ ਗੰਦੀ ਨੀਅਤ ਦੇ ਨਾਲ ਚੱਕ ਕੇ ਲੈ ਕੇ ਜਾ ਰਿਹਾ ਸੀ, ਤਾਂ ਉਹ ਫਰਜ਼ ਕਰੋ ਉਹ ਆਪਣੇ ਘਰੇ ਲੈ ਜਾਂਦਾ, ਨੀਅਤ ਉਹਦੀ ਸੀ ਬਲਾਤਕਾਰ ਤੇ ਕਤਲ ਦੀ, ਤੇ ਘਰੇ ਉਹ ਲੈ ਜਾਂਦਾ ਆਪਣੇ, ਅਚਾਨਕ ਉੱਤੋਂ ਉਹ ਬੱਚੀ ਦੀ ਮਾਂ ਜਾਂ ਉਹਦੇ ਘਰ ਦੇ ਮਗਰ ਚਲੇ ਜਾਂਦੇ ਤੇ ਉਹ ਬੱਚੀ ਨੂੰ ਰੇਪ ਤੋਂ ਪਹਿਲਾਂ ਪਹਿਲਾਂ ਤੇ ਕਤਲ ਤੋਂ ਪਹਿਲਾਂ ਪਹਿਲਾਂ ਬਚਾ ਲੈਂਦੇ, ਤਾਂ ਫਿਰ ਕੀ ਉਹ ਇਹ ਜਿਹੜਾ ਦਰਿੰਦਾ ਸੋਨੂ ਹੈ ਇਹਨੂੰ ਬੇਕਸੂਰ ਕਿਹਾ ਜਾ ਸਕਦਾ ਸੀ? ਕੀ ਇਹ ਕਿਹਾ ਜਾ ਸਕਦਾ ਸੀ ਕਿ ਅਜੇ ਤਾਂ ਇਹਨੇ ਕੀਤਾ ਹੀ ਨਹੀਂ, ਕੁਝ ਨਹੀਂ ਸੀ, ਅਜੇ ਤਾਂ ਉਹ ਸਿਰਫ ਕੋਸ਼ਿਸ਼ ਕਰ ਰਿਹਾ ਸੀ? ਮੁੱਖ ਚੀਜ਼ ਨੀਅਤ ਹੁੰਦੀ ਆ, ਕੋਸ਼ਿਸ਼ ਹੁੰਦੀ ਆ। ਮੰਨ ਲਓ ਕੋਈ ਕਿਸੇ ਨੂੰ ਮਾਰਨ ਦੇ ਇਰਾਦੇ ਨਾਲ ਉਹਦੇ ਤੇ ਫਾਇਰ ਕਰੇ, ਅਗਲਾ ਥੱਲੇ ਬਹਿ ਕੇ ਜਾਂ ਭੱਜ ਕੇ ਬਚ ਜੇ, ਤੇ ਇਹਦਾ ਮਤਲਬ ਇਹ ਥੋੜਾ ਹੋਇਆ ਕਿ ਉਹਨੇ ਇਰਾਦਾ ਕਤਲ ਦੇ ਇਰਾਦੇ ਨਾਲ ਗੋਲੀ ਨਹੀਂ ਸੀ ਚਲਾਈ। ਹੁਣ ਤੁਸੀਂ ਦੇਖੋ, ਉਹ ਜਿਹੜਾ ਇਹ ਇਲਾਹਾਬਾਦ ਹਾਈ ਕੋਰਟ ਦੇ ਜੱਜ ਸਾਹਿਬ ਦਾ ਫੈਸਲਾ ਹੈ, ਇਸ ਫੈਸਲੇ ਦੇ ਐਨ ਉਲਟ ਸੁਪਰੀਮ ਕੋਰਟ ਦਾ ਫੈਸਲਾ ਆਇਆ ਹੋਇਆ। ਇੱਕ ਵਾਰੀ ਬੰਬੇ ਹਾਈ ਕੋਰਟ ਨੇ ਇੱਕ ਕੇਸ ਦੇ ਵਿੱਚ ਇੱਕ ਵਿਅਕਤੀ ਨੂੰ ਬਰੀ ਕਰਤਾ। ਬਰੀ ਇਸ ਕਰਕੇ ਕਰਤਾ ਵੀ ਦੇਖੋ, ਇਹਨੇ ਬਲਾਤਕਾਰ ਦੀ ਕੋਸ਼ਿਸ਼ ਕੀਤੀ ਹੈ, ਪਰ ਸਬੂਤ ਕੋਈ ਨਹੀਂ ਮਿਲਿਆ ਕਿ ਇਹਨੇ ਬਲਾਤਕਾਰ ਕੀਤਾ ਹੈ, ਤੇ ਬੰਬੇ ਹਾਈ ਕੋਰਟ ਨੇ ਬਰੀ ਕਰਤਾ। ਜਦੋਂ ਪੀੜਤ ਬੱਚੀ, ਪੀੜਤ ਔਰਤ ਸੁਪਰੀਮ ਕੋਰਟ ਗਈ ਤਾਂ ਸੁਪਰੀਮ ਕੋਰਟ ਨੇ ਫਿਰ ਇਹਦੇ ਉੱਪਰ ਇੱਕ ਉਦਾਹਰਨ ਪੇਸ਼ ਕੀਤੀ। ਉਹਨਾਂ ਨੇ ਇਹੀ ਗੱਲ ਕਹੀ ਕਿ ਨੀਅਤ ਤੇ ਕੋਸ਼ਿਸ਼ ਮੁੱਖ ਹੁੰਦੀ ਆ, ਕਰ ਪਾਇਆ ਅਗਲਾ ਕਿ ਕਾਮਯਾਬ ਨਹੀਂ ਹੋ ਸਕਿਆ, ਇਹ ਨਹੀਂ ਹੈ ਗੱਲ। ਜੇ ਕੋਈ ਕਿਸੇ ਦੇ ਘਰ ਚੋਰੀ ਕਰਨ ਦੇ ਇਰਾਦੇ ਨਾਲ ਚਲਾ ਜਾਵੇ, ਉਹ ਸਮਾਨ ਇਕੱਠਾ ਕਰ ਲਵੇ, ਭੱਜਣ ਲੱਗਿਆ ਉਹ ਫੜਿਆ ਜਾਵੇ, ਤਾਂ ਇਹਦੇ ਚ ਐ ਥੋੜਾ ਕਿਹਾ ਜਾਊਗਾ ਵੀ ਇਹ ਹੁਣ ਚੋਰ ਨਹੀਂਗਾ, ਇਹਨੇ ਚੋਰੀ ਨਹੀਂ ਕੀਤੀ ਕਿਉਂਕਿ ਇਹ ਤਾਂ ਫੜਿਆ ਗਿਆ। ਵੇਖੋ, ਕੋਸ਼ਿਸ਼ ਤੇ ਨੀਅਤ ਸਭ ਤੋਂ ਵੱਡੀ ਚੀਜ਼ ਹੈ। ਪਰ ਇਹ ਅੱਜ ਜਿਹੜਾ ਫੈਸਲਾ ਲੁਧਿਆਣਾ ਦੀ ਅਦਾਲਤ ਨੇ ਕੀਤਾ, ਇਹ ਸੱਚਮੁੱਚ ਇਤਿਹਾਸਕ ਫੈਸਲਾ। ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਜੇਕਰ ਔਰਤਾਂ ਦੇ ਨਾਲ ਅਪਰਾਧ ਰੁਕਣੇ ਰੋਕੇ ਜਾਣੇ ਚਾਹੀਦੇ ਆ, ਰੁਕਣੇ ਚਾਹੀਦੇ ਆ। ਜਿਵੇਂ ਪਿਛਲੇ ਦਿਨੀ ਕਲਕੱਤਾ ਦੇ ਆਰਜੀਕਰ ਮੈਡੀਕਲ ਕਾਲਜ ਦੇ ਵਿੱਚ ਹੋਇਆ, ਇੱਕ ਡਾਕਟਰ, ਟ੍ਰੇਨੀ ਡਾਕਟਰ ਕੁੜੀ ਦੇ ਨਾਲ ਜਿੱਦਾਂ ਮਤਲਬ ਉਹ ਸਾਰਾ ਕੁਝ ਧੱਕਾ ਹੋਇਆ। ਇਹੋ ਜਿਹੇ ਰੋਜ਼ਾਨਾ ਹੀ ਕਿੰਨੇ ਕੇਸ ਆਉਂਦੇ ਪਏ ਨੇ, ਉਹ ਤਾਂ ਹੀ ਰੁਕਣਗੇ ਜੇਕਰ ਦਹਿਸ਼ਤ ਤੇ ਡਰ ਪਏਗਾ ਇਸ ਮਾਮਲੇ ਦੇ ਸੰਬੰਧੀ। ਦੋ ਚੀਜ਼ਾਂ ਨੇ, ਤਿੰਨ, ਇੱਕ ਤਾਂ ਸਮਾਜਿਕ ਮਾਹੌਲ, ਦੂਜਾ ਮਾਨਸਿਕਤਾ ਤੇ ਤੀਜਾ ਕਾਨੂੰਨ ਦਾ ਡਰ। ਇਹ ਤਿੰਨਾਂ ਤੇ ਕੰਮ ਕਰਨਾ ਪਊ ਜੇ ਔਰਤਾਂ ਦੇ ਨਾਲ ਜਿਹੜੇ ਅਪਰਾਧ ਹੁੰਦੇ ਆ ਉਹਨਾਂ ਨੂੰ ਰੋਕਣਾ ਤਾਂ। ਇੱਕ ਤਾਂ ਸਮਾਜਿਕ ਸਟਰਕਚਰ ਬਦਲਣਾ ਪਵੇਗਾ, ਸਮਾਜਿਕ ਸੋਚ ਨੂੰ ਸੁਧਾਰਨਾ ਪਵੇਗਾ, ਸਮਾਜ ਦੇ ਮਾਪਦੰਡ, ਸਮਾਜ ਦੇ ਜਿਹੜੇ ਤੌਰ ਤਰੀਕੇ ਆ ਉਹਨੂੰ ਬਦਲਣਾ ਪਊ, ਕਾਫੀ ਹੱਦ ਤੱਕ ਬਦਲਣ ਦੀ ਲੋੜ ਆ ਅੱਜ ਦੇ ਦੌਰ 'ਚ। ਦੂਜਾ, ਜਿਹੜਾ ਮਰਦ ਪ੍ਰਧਾਨ ਮਾਨਸਿਕਤਾ ਹੈ, ਜਿਹੜੀ ਔਰਤ ਨੂੰ ਇੱਕ ਵਰਤਣ ਦੀ, ਇੱਕ ਭੋਗਣ ਦੀ, ਇੱਕ ਖੇਡਣ ਦੀ ਵਸਤੂ ਸਮਝਦੀ ਹੈ, ਜਿਹੜੀ ਉਹਨੂੰ ਇਨਸਾਨ ਨਹੀਂ ਸਮਝਦੀ, ਉਸ ਸਾਈਕੀ ਨੂੰ, ਉਸ ਮਾਨਸਿਕਤਾ ਨੂੰ ਬਦਲਣਾ ਪਵੇਗਾ। ਤੇ ਤੀਜਾ, ਕਾਨੂੰਨ ਸਖਤ ਕਰਕੇ ਤੇ ਵੱਧ ਤੋਂ ਵੱਧ ਇਹੋ ਜਿਹੇ ਕੇਸਾਂ ਦੇ ਵਿੱਚ ਫਾਂਸੀ ਵਰਗੀਆਂ ਸਜ਼ਾਵਾਂ ਦੇਣੀਆਂ ਪੈਣਗੀਆਂ। ਹੁਣ ਕਈ ਦੇਸ਼ ਨੇ ਜਿੱਥੇ ਜੇਕਰ ਕੋਈ ਔਰਤ ਦੇ ਨਾਲ ਬਲਾਤਕਾਰ ਕਰਦਾ ਹੈ ਜਾਂ ਰੇਪ ਕਰਦਾ ਹੈ ਤਾਂ ਉਹਦੀ ਸਜ਼ਾ ਬੜੀ ਹੀ ਉਹਨਾਂ ਨੇ ਐਸੀ ਰੱਖੀ ਹੈ ਜਿਹਨੂੰ ਸੁਣ ਕੇ ਵੀ ਕੰਬਣੀ ਛਿੜਦੀ ਹੈ। ਉਹ ਕੀ ਕਰਦੇ ਨੇ? ਚੌਂਕ ਦੇ ਵਿੱਚ ਲੋਕਾਂ ਦਾ ਇਕੱਠ ਕਰਦੇ ਨੇ। ਜਦੋਂ ਇਹ ਸਾਬਤ ਹੋ ਜਾਏ ਵੀ ਇਹਨੇ ਐਂ ਕੀਤਾ, ਚੌਂਕ 'ਚ ਇਕੱਠ ਕਰਕੇ, ਕਿੰਨੇ ਹੀ ਅਰਬ ਕੰਟਰੀ ਹੈਗੇ ਨੇ ਜਿਹੜੇ ਚੌਂਕ ਦੇ ਵਿੱਚ ਇਕੱਠ ਕਰਕੇ ਪਹਿਲਾਂ ਤਾਂ ਉਸ ਵਿਅਕਤੀ ਦਾ ਗੁਪਤ ਅੰਗ ਵੱਢਦੇ ਨੇ, ਲੋਕਾਂ ਦੇ ਸਾਹਮਣੇ, ਫੇਰ ਸ਼ਰੇਆਮ ਸ਼ਰੇ ਚੌਂਕ ਦੇ ਵਿੱਚ ਖੜਾ ਕੇ ਉਹਨੂੰ ਗੋਲੀਆਂ ਮਾਰ ਕੇ ਮਾਰਿਆ ਜਾਂਦਾ ਹੈ। ਹੁਣ ਜਦੋਂ ਇਹੋ ਜਿਹੀਆਂ ਮਿਸਾਲੀ ਸਜ਼ਾਵਾਂ ਹੁੰਦੀਆਂ ਨੇ ਤਾਂ ਫਿਰ ਔਰਤਾਂ ਦੇ ਨਾਲ ਅਪਰਾਧ ਕਰਨ ਬਾਰੇ ਸੋਚਣਾ ਵੀ ਮੁਸ਼ਕਲ ਹੋ ਜਾਂਦਾ। ਹੁਣ ਜਿਹੜੇ ਪੱਛਮੀ ਦੇਸ਼ ਨੇ, ਜਿਹੜੇ ਬਹੁਤ ਵਿਕਸਿਤ ਹੋ ਚੁੱਕੇ ਆ, ਅੱਗੇ ਵੱਧ ਚੁੱਕੇ ਆ, ਉਹ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਬਹੁਤ ਸਾਰੇ ਐਸੇ ਦੇਸ਼ ਨੇ ਜਿੱਥੇ ਔਰਤਾਂ ਦੇ ਨਾਲ ਇਹੋ ਜਿਹੇ ਅਪਰਾਧ ਬਹੁਤ ਘੱਟ ਹੁੰਦੇ ਆ। ਕਿਉਂ ਘੱਟ ਹੁੰਦੇ ਆ? ਉਹਦੇ ਕਾਰਨ ਨੇ ਉੱਥੋਂ ਦਾ ਸਮਾਜਿਕ ਸਟਰਕਚਰ, ਉੱਥੋਂ ਦੇ ਲੋਕਾਂ ਦੀ ਸਾਈਕੀ, ਮਾਨਸਿਕਤਾ, ਜ਼ਹਿਨੀਅਤ। ਇਹ ਮੁੱਖ ਚੀਜ਼ ਇਹ ਹੈ, ਜਦੋਂ ਕੋਈ ਅਪਰਾਧ ਕਰਦਾ ਹੈ ਉਹਨੂੰ ਸਜ਼ਾ ਦੇਣੀ ਵੀ ਮੁੱਖ ਹੈ, ਪਰ ਸੋਚ ਤੇ ਮਾਨਸਿਕਤਾ ਬਦਲਣ ਦੇ ਉੱਪਰ ਕੰਮ ਕਰਨਾ ਵੀ ਮੁੱਖ ਚੀਜ਼ ਹੈ। ਜੇਕਰ ਔਰਤ ਵਿਰੋਧੀ ਮਾਨਸਿਕਤਾ ਨਾ ਬਦਲੀ, ਜੇਕਰ ਮਾਨਸਿਕਤਾ ਮਰਦਾਂ ਦੀ ਨਾ ਬਦਲੀ ਜਿਹੜੀ ਔਰਤ ਨੂੰ ਸਿਰਫ ਐਵੇਂ ਖੇਡਣ ਵਾਲਾ ਖਿਡੌਣਾ ਸਮਝਦੀ ਹੈ, ਤਾਂ ਫਿਰ ਇਹ ਚੀਜ਼ਾਂ ਰੋਕੀਆਂ ਨਹੀਂ ਜਾ ਸਕਦੀਆਂ। ਤੁਸੀਂ ਦੇਖੋ, ਸਦੀਆਂ ਤੋਂ ਲੈ ਕੇ ਸਾਡੇ ਭਾਰਤ ਦੇ ਵਿੱਚ ਕਿਸੇ ਨੇ ਸਵਾਲ ਹੀ ਨਹੀਂ ਚੁੱਕਿਆ। ਘੁੰਡ ਔਰਤ ਨੂੰ ਕਢਾਉਂਦੇ ਰਹੇ ਆ, ਔਰਤ ਨੂੰ ਪਰਦੇ 'ਚ ਰਖਾਉਂਦੇ ਰਹੇ ਆ। ਅੱਜ ਵੀ ਕਈਆਂ ਦੀਆਂ ਚੀਕਾਂ ਨਿਕਲਦੀਆਂ ਵੀ ਔਰਤ ਮੂੰਹ ਕਿਉਂ ਨਹੀਂ ਢੱਕਦੀ, ਕੁੜੀਆਂ ਨੇ ਘੁੰਡ ਕਿਉਂ ਲਾਹਤੇ ਨੇ। ਜਦੋਂ ਇਹਦਾ ਕਾਰਨ ਪੁੱਛਿਆ ਜਾਂਦਾ ਵੀ ਘੁੰਡ ਕਢਾਉਣਾ ਕਿਉਂ ਹੈ ਕੁੜੀ ਤੋਂ, ਔਰਤ ਤੋਂ, ਤਾਂ ਉਹ ਕਹਿੰਦੇ ਇਸ ਕਰਕੇ ਕਢਾਉਣਾ ਹੈ ਵੀ ਨੰਗੇ ਮੂੰਹ ਜਦੋਂ ਕੁੜੀਆਂ ਚਿੜੀਆਂ ਫਿਰਦੀਆਂ ਨੇ ਤਾਂ ਫਿਰ ਉਹਨਾਂ ਨੂੰ ਵੇਖ ਕੇ ਮੁੰਡਿਆਂ ਖੁੰਡਿਆਂ ਦੀ, ਮਰਦਾਂ ਦੀ ਜਿਹੜੀ ਨੀਅਤ ਹੈ ਉਹ ਬਦਲ ਜਾਂਦੀ ਹੈ, ਖਰਾਬ ਹੋ ਜਾਂਦੀ ਹੈ। ਇਸ ਕਰਕੇ ਉਹ ਘੁੰਡ 'ਚ ਰਹਿਣ ਤਾਂ ਇਹ ਠੀਕ ਰਹਿੰਦਾ, ਉਹਨਾਂ ਨੂੰ ਆਪਣਾ ਜਿਸਮ ਤੇ ਮੂੰਹ ਚਿਹਰਾ ਢੱਕ ਕੇ ਰੱਖਣਾ ਚਾਹੀਦਾ। ਹੁਣ ਤੁਸੀਂ ਦੇਖੋ, ਔਰਤਾਂ ਬੰਦੇ ਨੂੰ ਨੰਗੇ ਮੂੰਹ ਦੇਖਦੀਆਂ ਨੇ, ਪਰ ਔਰਤਾਂ ਨੇ ਕਦੇ ਬੰਦਿਆਂ ਨਾਲ ਨਹੀਂ ਧੱਕੇਸ਼ਾਹੀਆਂ ਖਿੱਚ ਕੇ ਬਲਾਤਕਾਰ ਕੀਤੇ। ਜੇ ਔਰਤ ਨੂੰ ਨੰਗੇ ਮੂੰਹ ਦੇਖ ਕੇ ਬੰਦਿਆਂ ਦਾ ਆਪਣੇ ਆਪ ਤੇ ਕਾਬੂ ਨਹੀਂ ਰਹਿੰਦਾ ਤੇ ਛਿੱਤਰ ਬੰਦਿਆਂ ਨੂੰ ਪੈਣੇ ਚਾਹੀਦੇ ਨੇ। ਕਸੂਰ ਤਾਂ ਬੰਦਿਆਂ ਦੀ ਨਜ਼ਰ ਦਾ, ਉਹਨਾਂ ਦੀ ਨੀਅਤ ਦਾ। ਘੁੰਡ ਤੁਸੀਂ ਉਹ ਤੋਂ ਕਢਾਈ ਜਾਂਦੇ ਹੋ। ਫਰਜ਼ ਕਰੋ ਜੇਕਰ ਕਿਸੇ ਫੁਲਵਾੜੀ ਨੂੰ ਦੇਖ ਕੇ ਕੋਈ ਬੇਵਕੂਫ ਉਹਦੇ ਫੁੱਲ ਤੋੜ ਕੇ ਮਧੋਲਣਾ ਚਾਹੇ ਤਾਂ ਉਹ ਫੁਲਵਾੜੀ ਥੋੜਾ ਢੱਕ ਦੇਣੀ ਚਾਹੀਦੀ ਹੈ ਸਾਰੀ, ਵੀ ਇਹਦੇ ਤੇ ਛੱਤ ਪਾ ਦਿਓ, ਇਹਨੂੰ ਢੱਕ ਦਿਓ, ਇਹਨੂੰ ਕੋਈ ਵੇਖੇ ਹੀ ਨਾ। ਉਹ ਜਿਹੜਾ ਬੰਦਾ ਉਹ ਫੁਲਵਾੜੀ ਦੇ ਫੁੱਲ ਤੋੜ ਕੇ ਕੁਚਲਣਾ, ਮਸਲ ਦੇਣਾ ਚਾਹੁੰਦਾ ਹੈ, ਉਹਨੂੰ ਜੁੱਤੀਆਂ ਚਾਹੀਦੀਆਂ ਨੇ ਜਾਂ ਉਹਦੀ ਉਹਦੀ ਇਸ ਅਕਲ ਦਾ ਇਲਾਜ ਕਰਨਾ ਚਾਹੀਦਾ, ਭਾਵੇਂ ਸਮਝਾ ਕੇ ਕਰੋ, ਭਾਵੇਂ ਛਿੱਤਰਾਂ ਨਾਲ ਕਰੋ। ਹੁਣ ਅਸੀਂ ਮਰਦ ਹਾਂ, ਜੇਕਰ ਕੁੜੀਆਂ ਨੂੰ ਨੰਗੇ ਮੂੰਹ ਦੇਖ ਕੇ ਤੇ ਸਾਡਾ ਆਪ ਦਾ ਕੰਟਰੋਲ ਨਹੀਂ ਰਹਿੰਦਾ ਤੇ ਅਸੀਂ ਉਹਨਾਂ ਨਾਲ ਧੱਕੇਸ਼ਾਹੀਆਂ ਕਰਨ ਲਈ ਤਿਆਰ ਹੋ ਜਾਂਦੇ ਹਾਂ, ਖਿੱਚਣ ਲਈ ਤਿਆਰ ਹੋ ਜਾਂਦੇ ਹਾਂ, ਤਾਂ ਕਸੂਰ ਤਾਂ ਫਿਰ ਸਾਡਾ ਨਾ। ਇਹਦੀ ਸਜ਼ਾ ਔਰਤ ਨੂੰ ਕਿਉਂ ਦਈਏ ਵੀ ਤੂੰ ਅੰਨ੍ਹੀ ਹੋ ਕੇ ਤੁਰੀ ਫਿਰ ਘੁੰਡ ਸਿੱਟ ਕੇ? ਸਦੀਆਂ ਤੋਂ ਇੰਜ ਕੀਤਾ ਗਿਆ।
ਔਰ ਔਰਤਾਂ ਦੇ ਨਾਲ ਇੱਕ ਨਹੀਂ, ਦਰਜਨਾਂ ਤਰ੍ਹਾਂ ਦੇ ਐਸੇ ਰੀਤੀ ਰਿਵਾਜ ਬਣਾਏ ਜਿੱਥੇ ਕਸੂਰ ਮਰਦ ਦਾ, ਉਹਦੀ ਸਜ਼ਾ ਔਰਤ ਨੂੰ ਦਿੱਤੀ ਜਾਂਦੀ ਰਹੀ ਹੈ। ਹੁਣ ਤੁਸੀਂ ਦੇਖੋ, ਅਸੀਂ ਮਰਦਾਂ ਨੇ ਗਾਲਾਂ ਬਣਾਈਆਂ, ਬੰਦੇ ਨੂੰ ਬੇਇੱਜ਼ਤ ਕਰਨ ਦੇ ਲਈ ਉਹਦੀ ਭੈਣ ਤੇ ਧੀ ਤੇ ਮਾਂ ਦੀ ਗਾਲ ਦਿੱਤੀ ਜਾਂਦੀ ਹੈ। ਉਹਨੂੰ ਕਿਉਂ ਨਹੀਂ ਕਿਹਾ ਜਾਂਦਾ ਵੀ ਤੂੰ ਘਟੀਆ, ਤੂੰ ਮਾੜਾ, ਤੂੰ ਕੁੱਤਾ, ਤੂੰ ਕੰਜਰ ਹੈ, ਤੂੰ ਬੇਈਮਾਨ ਹੈ, ਤੂੰ ਧੋਖੇਬਾਜ਼ ਹੈ, ਤੂੰ ਤਾਂ ਗਿਰਿਆ ਬੰਦਾ, ਉਹਨੂੰ ਕਹਿਣਾ ਚਾਹੀਦਾ। ਪਰ ਤੇਰੀ ਮਾਂ ਹੈ, ਤੇਰੀ ਭੈਣ ਹੈ ਤੇ ਤੇਰੀ ਧੀ ਹੈ, ਇਹ ਜਦੋਂ ਚੀਜ਼ਾਂ ਵਾਪਰਦੀਆਂ ਨੇ ਤਾਂ ਫਿਰ ਔਰਤ ਦੀ ਬੇਇੱਜ਼ਤੀ, ਔਰਤ ਦੀ ਤਿਰਸਕਾਰ ਦੀ ਗੱਲ ਆਣ ਖੜੀ ਹੁੰਦੀ ਹੈ। ਹੁਣ ਲੁਧਿਆਣਾ ਦੀ ਅਦਾਲਤ ਨੇ ਜਿਹੜੀ ਮਿਸਾਲ ਕਾਇਮ ਕੀਤੀ ਹੈ ਸਜ਼ਾ ਦੇ ਕੇ, ਇਸ ਮਿਸਾਲ ਵਰਗੀਆਂ ਮਿਸਾਲਾਂ ਹੋਰਨਾਂ ਕੇਸਾਂ ਦੇ ਵਿੱਚ ਵੀ ਜੱਜ ਸਾਹਿਬਾਨਾਂ ਨੂੰ ਪੈਦਾ ਕਰਨੀਆਂ ਚਾਹੀਦੀਆਂ ਨੇ। ਇੱਥੇ ਇੱਕ ਮੈਂ ਗੱਲ ਸਾਡੇ ਜੁਡੀਸ਼ਰੀ ਨਿਆਂਇਕ ਸਿਸਟਮ ਦੀ ਵੀ ਕਰ ਲਵਾਂ। ਵੈਸੇ ਕਹਿੰਦੇ ਆ ਜੀ ਅਦਾਲਤਾਂ ਤੇ ਜੱਜਾਂ ਦੇ ਉੱਪਰ ਤੁਹਾਨੂੰ ਗੱਲ ਹੀ ਨਹੀਂ ਕਰਨੀ ਚਾਹੀਦੀ। ਕਿਉਂ ਨਹੀਂ ਕਰਨੀ ਚਾਹੀਦੀ? ਨਜਾਇਜ਼ ਕਿਸੇ ਜੱਜ ਨੂੰ ਜਾਂ ਅਦਾਲਤ ਨੂੰ ਗਲਤ ਕਹਿਣਾ ਉਹ ਤਾਂ ਠੀਕ ਹੈ ਵੀ ਨਹੀਂ ਕਹਿਣਾ ਚਾਹੀਦਾ, ਪਰ ਜਿਹੜੇ ਜਾਇਜ਼ ਸਵਾਲ ਨੇ, ਮੰਨ ਲਓ ਹੁਣ ਇੱਕ ਜੱਜ ਹੈ, ਉਹਦੇ ਘਰ ਚੋਂ ਚੁਫੇਰੇ ਖਬਰਾਂ ਆ ਰਹੀਆਂ ਨੇ ਵੀ ਉਹ ਦਿੱਲੀ ਵਾਲੇ ਜੱਜ ਦੇ ਘਰ ਚੋਂ ਕਰੋੜਾਂ ਰੁਪਈਆਂ ਦੇ ਨੋਟਾਂ ਦੀਆਂ ਗੁੱਟੀਆਂ ਮਿਲੀਆਂ ਨੇ, ਤੇ ਹੁਣ ਸੁਪਰੀਮ ਕੋਰਟ ਨੇ ਉਹਦੇ ਕੰਮ ਕਰਨ ਤੇ ਰੋਕ ਲਾਈ ਹੈ। ਕੀ ਹੁਣ ਇਹੋ ਜਿਹੇ ਜੱਜਾਂ ਬਾਰੇ ਬੋਲਣਾ ਹੀ ਬੰਦ ਕਰ ਦਈਏ? ਹੂੰ ਹੋਰ ਜੇ ਭਾਰਤ ਦੇ ਵਿੱਚ ਸਾਰੇ ਕੰਮਾਂ 'ਚ ਸਾਡੇ ਸਮਾਜ 'ਚੋਂ ਜਿਹੜੇ ਬੰਦੇ ਤਾਂ ਕਲਰਕ ਲੱਗ ਗਏ ਜਾਂ ਹੋਰ ਅਫਸਰ ਲੱਗ ਗਏ ਜਾਂ ਪੁਲਿਸ ਚਲੇ ਗਏ ਜਾਂ ਹੋਰ ਮਹਿਕਮੇ ਚਲੇ ਗਏ, ਉਹ ਤਾਂ ਕਰਪਟ ਤੇ ਭ੍ਰਿਸ਼ਟ ਹੋ ਸਕਦੇ ਨੇ, ਤਾਂ ਜਿਹੜੇ ਇਸੇ ਹੀ ਸਮਾਜ 'ਚੋਂ ਜੱਜ ਦੀ ਕੁਰਸੀ ਤੇ ਬਹਿ ਗਏ ਉਹ ਕਿਉਂ ਨਹੀਂ ਹੋ ਸਕਦੇ? ਹੋ ਸਕਦੇ ਨੇ। ਹੁਣ ਤੁਸੀਂ ਦੇਖੋ ਜੱਜਾਂ ਦੀ ਸਮਝ ਤੇ ਸਮਝ 'ਚ ਕਿੰਨਾ ਫਰਕ ਹੈ। ਇੱਕ ਜੱਜ ਦਾ ਫੈਸਲਾ ਦੂਜਾ ਜੱਜ ਬਦਲ ਦਿੰਦਾ। ਕਿੰਨਾ ਕਾਨੂੰਨ ਇੱਕ ਹੈ ਦੇਸ਼, ਕਾਨੂੰਨ ਇੱਕ ਹੈ, ਘਟਨਾ ਵੀ ਇੱਕੋ, ਇੱਕੋ ਘਟਨਾ ਤੇ ਇੱਕੋ ਕਾਨੂੰਨ ਵਾਲਾ ਫੈਸਲਾ ਲੋਅਰ ਕੋਰਟ ਹੋਰ ਦਿੰਦੀ ਹੈ, ਕਈ ਫੈਸਲਾ ਚੇਂਜ ਹੋਇਆ, ਤੇ ਸੈਸ਼ਨ ਕੋਰਟ ਫੈਸਲਾ ਬਦਲ ਦਿੰਦੀ ਹੈ, ਤੇ ਸੈਸ਼ਨ ਕੋਰਟ ਦੇ ਫੈਸਲੇ ਨੂੰ ਫਿਰ ਗਾਂਹ ਚੈਲੰਜ ਕਰ ਦਿਓ, ਹਾਈ ਕੋਰਟ ਕਈ ਵਾਰੀ ਸੈਸ਼ਨ ਕੋਰਟ ਦਾ ਫੈਸਲਾ ਬਦਲ ਦਿੰਦੀ ਹੈ। ਤੇ ਹਾਈ ਕੋਰਟ ਦਾ ਫੈਸਲਾ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਆਹ ਇਲਾਹਾਬਾਦ ਦੇ ਜੱਜ ਨੇ ਜਿਹੜਾ ਫੈਸਲਾ ਹੁਣ ਕੀਤਾ, ਸੁਪਰੀਮ ਕੋਰਟ ਦਾ ਫੈਸਲਾ ਇਹਦੇ ਉਲਟ ਹੈ। ਜਿਹੜਾ ਬੰਬੇ ਹਾਈ ਕੋਰਟ ਨੇ ਫੈਸਲਾ ਕੀਤਾ ਸੀ ਉਹ ਬੱਚੀ ਦੇ ਮਾਮਲੇ 'ਚ, ਸੁਪਰੀਮ ਕੋਰਟ ਦਾ ਫੈਸਲਾ ਉਹਦੇ ਉਲਟ ਹੈ। ਕਈ ਵਾਰੀ ਹੇਠਲੀ ਅਦਾਲਤ ਬਰੀ ਕਰ ਦਿੰਦੀ ਹੈ, ਉਤਲੀ ਅਦਾਲਤ ਉਮਰ ਕੈਦ ਦੀ ਸਜ਼ਾ ਦੇ ਦਿੰਦੀ ਹੈ, ਤੇ ਕਈ ਵਾਰੀ ਹੇਠਲੀ ਅਦਾਲਤ ਜਿਹੜੀ ਆ ਉਹ ਉਮਰ ਕੈਦ ਦੀ ਸਜ਼ਾ ਦਿੰਦੀ ਤੇ ਉੱਪਰਲੀ ਅਦਾਲਤ ਬਰੀ ਕਰ ਦਿੰਦੀ ਹੈ। ਹੁਣ ਇੱਥੇ ਕੀ ਫਰਕ ਹੈ? ਕਾਨੂੰਨ ਇੱਕ, ਕੇਸ ਵੀ ਇੱਕ, ਉਹੀ ਗਵਾਹ, ਉਹੀ ਸਾਰਾ ਕੁਝ।
ਫੈਸਲੇ 'ਚ ਫਰਕ ਸੋਚ ਦਾ, ਜੱਜ ਜੱਜ ਦੇ ਨਜ਼ਰੀਏ 'ਚ ਤੇ ਸੋਚ 'ਚ ਫਰਕ ਹੈ। ਇੱਕ ਬੰਦਾ ਜੱਜਮੈਂਟ ਦੇਣ ਲੱਗਿਆ ਜਿਹੜੀਆਂ ਚੀਜ਼ਾਂ ਇੱਕ ਜਸਟਿਸ ਵੇਖਦਾ ਵਾਚਦਾ ਹੈ, ਦੂਜਾ ਜਸਟਿਸ ਉਦੋਂ ਅਲੱਗ ਨਜ਼ਰੀਏ ਨਾਲ ਉਹਨਾਂ ਨੂੰ ਵੇਖਦਾ ਵਾਚਦਾ, ਤਾਂ ਉਹਦੇ ਨਾਲ ਫੈਸਲਾ ਬਦਲ ਜਾਂਦਾ। ਹੁਣ ਇਸ ਕਰਕੇ ਮੈਨੂੰ ਲੱਗਦਾ ਹੈ ਵੀ ਜੱਜ ਜਦੋਂ ਨਿਯੁਕਤ ਕੀਤੇ ਜਾਂਦੇ ਨੇ, ਜਿੱਥੇ ਉਹਨਾਂ ਦੀ ਕਾਨੂੰਨੀ ਜਾਣਕਾਰੀ ਚੈੱਕ ਕੀਤੀ ਜਾਂਦੀ ਟੈਸਟ ਲੈ ਕੇ, ਲਾਜ਼ਮੀ ਤੌਰ ਤੇ ਜੱਜ ਲਾਉਣ ਲੱਗਿਆ ਕੱਲੀ ਕਾਨੂੰਨੀ ਜਾਣਕਾਰੀ ਨਹੀਂ ਵੇਖੀ ਜਾਣੀ ਚਾਹੀਦੀ, ਇਹ ਵੀ ਵੇਖਿਆ ਜਾਣਾ ਚਾਹੀਦਾ ਵੀ ਇਹ ਬੰਦਾ ਨਿੱਜੀ ਤੌਰ ਤੇ ਹੈ ਕੈਸਾ ਹੈ। ਉਹਦੇ ਬਾਰੇ ਇੱਕ ਜਨਰਲ ਸਰਵੇ ਕਰਾਉਣਾ ਚਾਹੀਦਾ ਹੈ। ਉਹਦੇ ਇੱਕ ਇਹੋ ਜਿਹੀ ਕਮੇਟੀ ਹੋਣੀ ਚਾਹੀਦੀ ਆ, ਜਿਹੜੀ ਮਤਲਬ ਕਮੇਟੀ ਜਿੱਥੇ ਉਹ ਰਹਿੰਦਾ, ਜਿਹੜੇ ਆਲੇ ਦੁਆਲੇ ਚੋਂ ਵਿਚਰਦਾ ਹੈ, ਗੁਪਤ ਤੌਰ ਤੇ ਉੱਥੇ ਜਾ ਕੇ ਇੱਕ ਦਿਨ ਲਾ ਕੇ ਲੋਕਾਂ ਤੋਂ ਓਪੀਨੀਅਨ ਕ੍ਰੀਏਟ ਕਰੇ ਵੀ ਇਹ ਬੰਦਾ ਲਾਲਚੀ ਤਾਂ ਨਹੀਂ, ਇਹ ਬੰਦੇ ਦੀ ਸੋਚ ਇਹ ਗੁਸੈਲ ਤਾਂ ਨਹੀਂ, ਇਹ ਮੂਡੀ ਤਾਂ ਨਹੀਂਗਾ ਵੀ ਮੂਡ ਗੁੱਸੇ 'ਚ ਆ ਕੇ ਇੱਕਦਮ ਕੁਝ ਹੋਰ ਕਰ ਦਿੰਦਾ ਹੋਵੇ ਤੇ ਠੰਡਾ ਹੋ ਜੇ ਤੇ ਫਿਰ ਕੁਝ ਹੋਰ ਕਰ ਦਿੰਦਾ ਹੋਵੇ। ਇਹ ਵਿਅਕਤੀ ਜਿਹੜਾ ਇਹ ਇਹਦੇ ਅੰਦਰ ਹਮਦਰਦੀ ਦੀ ਭਾਵਨਾ ਕਿੰਨੀ ਕੁ ਹੈ, ਗਲਤ ਚੀਜ਼ ਦੇ ਖਿਲਾਫ ਇਹਦੇ ਅੰਦਰ ਗੁੱਸਾ ਕਿੰਨਾ ਕੁ ਹੈ। ਇਹ ਚੀਜ਼ਾਂ ਸਾਰੀਆਂ ਜੱਜ ਦੇ ਮਾਮਲੇ 'ਚ ਅਕਾਊਂਟ ਹੋਣੀਆਂ ਚਾਹੀਦੀਆਂ। ਜੱਜ ਲੱਗਣਾ ਇੱਕ ਕਲਰਕ ਲੱਗਣ ਵਾਂਗ, ਇੱਕ ਇਹ ਇੱਕ ਅਫਸਰ ਲੱਗਣ ਵਾਂਗ ਨਹੀਂਗਾ। ਜੱਜ ਨੇ ਨਿਆਂ ਕਰਨਾ, ਉਹਨੇ ਫੈਸਲੇ ਕਰਨੇ ਨੇ, ਤੇ ਫੈਸਲੇ ਕਰਨ ਵਾਲਾ ਵਿਅਕਤੀ ਹਰੇਕ ਵਿਅਕਤੀ ਫੈਸਲਾ ਕਰ ਹੀ ਨਹੀਂ ਸਕਦਾ। ਮੇਰਾ ਦਾਅਵਾ, ਫੈਸਲਾ ਕਰਨ ਦੇ ਲਈ ਲਾਜ਼ਮੀ ਤੌਰ ਤੇ ਇੱਕ ਵੱਖਰੀ ਕਿਸਮ ਦਾ ਇਨਸਾਨ ਚਾਹੀਦਾ ਹੈ, ਫੈਸਲਾ ਫਿਰ ਸਹੀ ਹੋ ਸਕਦਾ ਹੈ। ਕੱਲੀ ਕਾਨੂੰਨੀ ਜਾਣਕਾਰੀ ਵੱਧ ਹੋਣ ਨਾਲ ਫੈਸਲਾ ਸਹੀ ਨਹੀਂ ਹੁੰਦਾ। ਫੈਸਲਾ ਬੰਦੇ ਦੇ ਅੰਦਰ ਦੀ ਸੋਚ ਨੇ, ਸਮਝ ਨੇ, ਮਾਨਸਿਕਤਾ ਨੇ, ਗਿਆਨ ਨੇ, ਉਹਦੇ ਸੁਭਾਅ ਨੇ, ਇਹ ਸਾਰੇ ਕੁਝ ਨੇ ਕਰਨਾ। ਇਸ ਕਰਕੇ ਮੈਨੂੰ ਲੱਗਦਾ ਕਿ ਦੁਨੀਆ ਭਰ ਦੇ ਵਿੱਚ ਜੱਜ ਲਾਉਣ ਦੀ ਜਿਹੜੀ ਵਿਧੀ ਹੈ, ਉਹਦੇ ਵਿੱਚ ਆਹ ਚੀਜ਼ ਵੀ ਨਾਲ ਚੈੱਕ ਕਰਨੀ ਚਾਹੀਦੀ ਹੈ ਕਿ ਪਰਸਨਲੀ ਬੰਦਾ ਹੈ ਕੈਸਾ ਹੈ। ਤੁਹਾਡਾ ਕੀ ਖਿਆਲ ਹੈ? ਤੁਸੀਂ ਇਹਦੇ ਉੱਪਰ ਆਪਣਾ ਕਮੈਂਟ ਲਿਖਿਓ, ਵਿਚਾਰ ਲਿਖਿਓ। ਬਾਕੀ ਇਹ ਮੇਰੇ ਤਾਂ ਸਿਰਫ ਇੱਕ ਸੁਝਾਅ ਹੀ ਸੀਗੇ। ਬਹੁਤ ਮਿਹਰਬਾਨੀ, ਸ਼ੁਕਰੀਆ।